ਮੰਦਭਾਗੀ ਖਬਰ ਸਾਹਮਣੇ ਆਈ ਹੈ ਨਿਊਜ਼ੀਲੈਂਡ ਤੋਂ, ਜਿੱਥੇ ਪੱਚੀ ਸਾਲਾ ਨੌਜਵਾਨ ਦਾ ਕਤਲ ਹੋ ਗਿਆ ਹੈ। ਮ੍ਰਿਤਕ ਰਮਨਦੀਪ ਸਿੰਘ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਮਾਪਿਆਂ ਦਾ ਇਕਲੌਤਾ ਪੁੱਤ ਸੀ। ਰਮਨਦੀਪ ਸਿੰਘ ਬਾਰ੍ਹਵੀਂ ਜਮਾਤ ਪਾਸ ਕਰਨ ਤੋਂ ਬਾਅਦ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਨਿਊਜ਼ੀਲੈਂਡ ਗਿਆ ਸੀ, ਜਿੱਥੇ ਉਹ ਸਿਕਿਉਰਿਟੀ ਦਾ ਕੰਮ ਕਰਦਾ ਸੀ। ਕਿਹਾ ਜਾ ਰਿਹਾ ਹੈ ਕਿ ਅਠਾਰਾਂ ਦਸੰਬਰ ਨੂੰ ਨਿਊਜ਼ੀਲੈਂਡ ਵਿੱਚ ਲੁਟੇਰਿਆਂ ਨੇ ਲੁੱਟ ਦੀ ਨੀਅਤ ਦੇ ਨਾਲ ਰਮਨਦੀਪ ਦਾ ਕਤਲ ਕਰ ਦਿੱਤਾ। ਨਿਊਜ਼ੀਲੈਂਡ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਕਾਬੂ ਵੀ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਜਾਂਚ ਚੱਲ ਰਹੀ ਹੈ। ਰਮਨਦੀਪ ਦੇ ਪਰਿਵਾਰ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਮੁਲਜ਼ਮਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਉਹਨਾਂ ਦੇ ਬੱਚੇ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਕਿ ਅੰਤਿਮ ਰਸਮਾਂ ਕੀਤੀਆਂ ਜਾ ਸਕਣ।
ਮੈਨੂੰ ਐਤਵਾਰ ਰਾਤ ਫੋਨ ਆਇਆ ਸੀ, ਮੇਰੇ ਦੋਸਤ ਨੇ ਕੀਤਾ, ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਆਇਆ। ਮੇਰੀ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ। ਸ਼ਨੀਚਰਵਾਰ ਨਹੀਂ ਮੈਂ ਕੀਤਾ, ਪ੍ਰਾਹੁਣੇ ਆ ਗਏ ਸੀ ਘਰ, ਅਤੇ ਐਤਵਾਰ ਵੀ ਮੈਂ ਕੀਤਾ ਅਤੇ ਨਹੀਂ ਚੁੱਕਿਆ ਉਹਨੇ। ਰਾਤ ਨੂੰ ਮੈਨੂੰ ਨੌ ਕੁ ਵਜੇ ਫੋਨ ਆਇਆ ਉਹਦੇ ਦੋਸਤ ਦਾ, ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ, ਰਮਨ ਦਾ ਫੋਨ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ, ਨਹੀਂ ਆਇਆ। ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਪਈ, ਪਤਾ ਨਹੀਂ ਰਮਨ ਵਾ ਕਿ ਕੌਣ ਵਾ।
ਸਾਢੇ ਪੰਜ ਸਾਲ ਹੋ ਗਏ ਨਾ।
ਹਾਂਜੀ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਅਤੇ ਐਤਵਾਰ ਨਹੀਂ ਕੀਤਾ।
ਮੇਰਾ ਨਾਮ ਬਿਕਰਮਜੀਤ ਸਿੰਘ, ਸਰਪੰਚ ਕੋਟਲੀ ਸ਼ਾਹਪੁਰ। ਉਹ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਸੀ ਦੋ ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਨਿਊਜ਼ੀਲੈਂਡ ਆਪਣੇ ਸਟੱਡੀ ਬੇਸ 'ਤੇ ਗਏ ਅਤੇ ਉੱਥੇ ਵਰਕ ਵੀ ਕਰਦੇ ਰਹੇ। ਅਤੇ ਉਹਨਾਂ ਦੀ ਜਿਹੜੀ ਦੋ ਆਪਣੇ ਅਠਾਰਾਂ ਦਸੰਬਰ ਰਾਤ ਬਾਰਾਂ ਵੱਜ ਕੇ ਦਸ ਮਿੰਟ ਜੋ ਨਿਊਜ਼ੀਲੈਂਡ ਦੇ ਟਾਈਮ ਦੇ ਅਨੁਸਾਰ ਉੱਥੇ ਜਿਹੜੀ ਵਾਰਦਾਤ ਹੋਈ, ਅਤੇ ਜੋ ਸਾਨੂੰ ਸਾ ਅਗਲੇ ਦਿਨ ਸ਼ਾਮ ਨੂੰ ਆਪਣੇ ਸੁਬਾਹ ਸਾਢੇ ਪੰਜ ਵਜੇ ਪਤਾ ਲੱਗਾ ਵੀ ਉਹਨਾਂ ਦੀ ਜਿਹੜੀ ਉਹ ਡੈਥ ਹੋ ਚੁੱਕੀ।
ਕੀ ਵਾਰਦਾਤ ਹੋਈ ਜੀ ਉੱਥੇ ਜੀ? ਕੀ ਇਨਫੋਰਮੇਸ਼ਨ ਮਿਲੀ ਸੀ?
ਇਨਫੋਰਮੇਸ਼ਨ ਇਹ ਮਿਲੀ ਹੈ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ 'ਤੇ ਹਮਲਾ ਕਰਕੇ ਲੁੱਟ ਖੋਹ ਦੀ ਨੀਅਤ ਨਾਲ ਉਹਨਾਂ 'ਤੇ ਹਮਲਾ ਕਰਕੇ ਲੁੱਟ ਖੋਹ ਦੀ ਨੀਅਤ ਨਾਲ ਅਤੇ ਉਹਨਾਂ ਨੂੰ ਜਿਹੜੀ ਉਹ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਉਹਨਾਂ ਦੇ ਵਿੱਚੋਂ ਸ਼ਖਸ ਵਿੱਚ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਅਤੇ ਬਾਕੀਆਂ ਦੀ ਭਾਲ ਜ- ਪੁਲਿਸ ਜਿਹੜੀ ਉਹ ਜਾ- ਜਾਰੀ ਕੀਤੀ ਹੈ। ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ।
ਪਿੱਛੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਇਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਨੇ ਜੋ ਆਰਮੀ 'ਚੋਂ ਰਿਟਾਇਰਡ ਨੇ ਅਤੇ ਡੀ ਐਸ ਸੀ ਵਿੱਚ ਫਿਰ ਦੁਬਾਰਾ ਜੋਬ ਕਰ ਰਹੇ ਨੇ। ਇਹਨਾਂ ਦੇ ਮਦਰ ਜੀ ਆ, ਇੱਕ ਸਿਸਟਰ ਨੇ।
ਕੀ ਮੰਗ ਕਰਦੇ ਤੁਸੀਂ ਜੀ ਹੁਣ?
ਮੰਗ ਇਹੋ ਹੈ ਜੀ ਪ੍ਰਸ਼ਾਸਨ ਕੋ, ਸੀ ਐਮ ਭਗਵੰਤ ਸਿੰਘ ਮਾਨ ਜੀ ਕੋ, cabinet minister N R I Kuldeep Singh Dhaliwal ji ਕੋ ਕਿ ਜਿਹੜੀ ਉਹ ਡੈੱਡ ਬੋਡੀ ਹੈ ਸਾਡੇ ਤੱਕ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ।
ਕਿੰਨੀ ਕੁ ਏਜ ਸੀਗੀ ਮੁੰਡੇ ਦੀ, ਰਮਨਦੀਪ ਦੀ?
ਰਮਨਦੀਪ ਦੀ ਏਜ ਪੱਚੀ ਸਾਲ।